ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਅੱਜ ਤੁਹਾਨੂੰ ਦਿਖਾਉਣੇ ਆ ਉੱਨੀ ਸੌ ਪੈਂਹਠ ਮਾਡਲ ਡੀ ਟੀ ਚੌਦਾਂ। ਇੰਨੇ ਕੁ ਫੰਕਸ਼ਨ ਸੀ, ਕੁਛ ਕੁ ਫੰਕਸ਼ਨ ਇਹਨਾਂ 'ਚ ਇਹ ਹੁੰਦੇ ਸੀ ਜਿਹੜੇ ਅੱਜ ਦੇ ਟਰੈਕਟਰਾਂ 'ਚ ਹੁਣ ਪਾਉਂਦੀਆਂ ਨੇ ਕੰਪਨੀਆਂ ਨਵਿਆਂ 'ਚ, ਅਤੇ ਕੁਛ ਕੁ ਇਹਨਾਂ 'ਚ ਪੁਰਾਣੇ ਸੀ, ਅਤੇ ਬਸ ਪਾਵਰ ਦੇ ਕਾਰਨ ਛੋਟੇ ਰਹਿ ਗਏ। ਇਹਨਾਂ ਦੇ ਇੰਜਣਾਂ ਦੀ ਚਾ ਤਾਕਤ ਘੱਟ ਸੀ। ਉਹਨਾਂ ਸਮਿਆਂ 'ਚ ਐਂ ਸੀ ਵੀ ਬਲਦ ਜਿਹੜੇ ਹੁੰਦੇ ਸੀ, ਉਹਨਾਂ ਨਾਲੋਂ ਉਹਨਾਂ ਦੇ ਮੁਕਾਬਲੇ ਕੰਮ ਇਹ ਬਹੁਤ ਕਰਦੇ ਸੀ। ਨਵੇਂ ਨਵੇਂ ਜਦੋਂ ਆਏ ਸੀ ਉਦੋਂ ਬਹੁਤ ਲੋਕਾਂ ਨੇ ਜੂਨ ਸੌਖੀ ਹੋਈ ਇਹਨਾਂ ਨਾਲ। ਅਤੇ ਤੁਹਾਨੂੰ ਸਾਰਾ ਕੁਝ ਦਿਖਾਉਣੇ ਆ, ਬਣੇ ਰਹੋ ਵੀਡੀਓ ਦੇ ਨਾਲ। ਜਿਹੜੇ ਮੇਰੇ ਵੀਰ ਆਏ ਨੇ ਨਵੇਂ ਚੈਨਲ 'ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਵੀਰ, ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਣੇ ਆ। ਉਹਨਾਂ ਸਮਿਆਂ ਦੇ ਵਿੱਚ ਵੀ ਇਹਦਾ ਹਾਈਡ੍ਰੋਲਿਕ ਲਿਫਟ ਪੰਪ ਬਾਹਰ ਲੱਗਿਆ ਹੁੰਦਾ ਸੀ ਅਤੇ ਮਗਲੈਲ ਫਿਲਟਰ ਬਹੁਤ ਵੱਡਾ ਹੁੰਦਾ ਸੀ ਇੰਜਣ ਦਾ। ਉਹਨਾਂ ਸਮਿਆਂ ਦੇ ਵਿੱਚ ਵੀ ਸਹੂਲਤ ਸਾਰੀ ਲੱਗੀ ਹੁੰਦੀ ਸੀ। ਅਤੇ ਆਹ ਇੰਜਨ ਉਂਜਨ ਨੂੰ ਆਪਾਂ ਖੋਲ੍ਹਦੇ ਹਾਂ ਤਾਂ ਉਦੋਂ ਹੁੱਕ ਸੀ ਚੱਕਣ ਵਾਸਤੇ, ਇੰਜਨ ਅਲੱਗ ਕਰਨ ਵਾਸਤੇ। ਲਿਫਟ ਪੰਪ ਉਹਨਾਂ ਸਮਿਆਂ 'ਚ ਵੀ ਬਾਹਰ ਕਰਤਾ ਸੀ ਕੰਪਨੀ ਨੇ। ਕਿੰਨੀ ਤਕੜੀ ਸੈਂਸ ਸੀ ਉਹਨਾਂ ਸਮਿਆਂ ਦੇ ਵਿੱਚ। ਲਗਭਗ ਉਦੋਂ ਇਹ tractor ਬਾਹਰੋਂ ਹੀ ਆਉਂਦੇ ਸੀ, ਇੰਡੀਆ ਦੇ ਵਿੱਚ ਇਹਨਾਂ ਦੀ ਮੈਨੂਫੈਕਚਰਿੰਗ ਘੱਟ ਸੀਗੀ ਜਾਂ ਹੈ ਨਹੀਂ ਸੀ, ਇਹ ਕਹਿ ਸਕਦੇ ਹਾਂ ਆਪਾਂ। ਅਤੇ ਸੈਲਫ ਇਹਨਾਂ ਦੀ ਇੱਥੋਂ ਖੋਲ੍ਹੀ ਹੋਈ ਆ ਬਾਈ ਦੀ। ਅਤੇ ਬ੍ਰੇਕ ਇਹਦਾ ਖੱਬਾ ਬ੍ਰੇਕ ਖੱਬੀ ਸਾਈਡ ਆ, ਸੱਜਾ ਬ੍ਰੇਕ ਸੱਜੀ ਸਾਈਡ ਆ। ਹੁਣ ਮਨ 'ਚ ਸਵਾਲ ਇਹ ਆਉਂਦਾ, ਜੇ ਦੋਨੇ ਸਾਈਡ ਬ੍ਰੇਕ ਨੇ ਤਾਂ ਕਲੱਚ ਕਿਵੇਂ ਦੱਬਦਾ ਹੋਊ ਬੰਦਾ? ਕਲੱਚ ਇਹਦਾ ਵੀਰੇ ਹੱਥ 'ਚ ਦਿੱਤਾ ਹੋਇਆ ਆ। ਪੁਲੀ ਸੀ ਉਹਨਾਂ ਸਮਿਆਂ 'ਚ, ਪੁਲੀ ਤੋਂ ਕੰਮ ਲੈਂਦੇ ਸੀ ਲੋਕ। ਅਤੇ ਇੱਕ ਹੈਰਾਨੀ ਦੀ ਗੱਲ ਇਹ ਹੈ, tractor ਗਲਿਆ ਕਿਤੋਂ ਨਹੀਂ, ਰੰਗ ਵੀ ਉਵੇਂ ਹੀ ਪਿਆ, ਨਾਲੇ ਮੀਂਹਾਂ ਦੇ ਵਿੱਚ ਬਾਹਰੇ ਧੁੱਪਾਂ ਛਾਵਾਂ 'ਚ ਇੱਦਾਂ ਹੀ ਖੜ੍ਹਾ ਰੋਡ ਦੇ ਕਿਨਾਰੇ ਲਾਇਆ, ਪਰ ਫਿਰ ਵੀ ਗਲਿਆ ਨਹੀਂ, ਇੰਨਾ ਕੁ ਚੰਗਾ ਲੋਹਾ ਸੀ ਉਹ ਸਮਿਆਂ ਦਾ। ਅਤੇ ਆਹ ਸਲੈਂਸਰ ਸੀ ਇਹਦਾ, ਬਿਲਕੁਲ ਛੋਟਾ ਜਿਹਾ ਸਲੈਂਸਰ ਹੁੰਦਾ ਸੀ ਉਦੋਂ ਬਿਲਕੁਲ ਹੀ। ਅਤੇ ਆਹ ਇਹਦਾ ਆਪਾਂ ਕਹਿ ਸਕਦੇ ਡੀਜ਼ਲ ਪੰਪ ਹੈ, ਨਿਊਜ਼ਲ ਪਲੰਜਰ ਵਾਲਾ ਸਿਸਟਮ। ਅਤੇ ਮਗਲੈਲ ਵੀ ਇਹਦੇ ਵਿੱਚ ਹਜੇ ਤੱਕ ਹੈਗਾ ਵੀਰੇ, ਕਾਲਾ ਤੇਲ ਹਜੇ ਵਿੱਚ ਹੈਗਾ ਇਹਦੇ। ਅਸੀਂ ਟੈਂਕੀ ਖੋਲ੍ਹੀ ਸੀ, ਟੈਂਕੀ ਦੇ ਵਿੱਚ ਡੀਜ਼ਲ ਵੀ ਹੈਗਾ ਇਹਦੇ ਵਿੱਚ। ਅਤੇ ਟਾਇਰਾਂ ਦੀ ਕੰਡੀਸ਼ਨ ਖਾਸਾ, ਅਤੇ ਉਹ ਗਲਿਆ ਗੁਲਿਆ ਕਿਤੋਂ ਨਹੀਂ ਹੈਗਾ। ਸਟੀਅਰਿੰਗ ਇਹਦੇ ਦੁਬਾਰੇ ਲਵਾਇਆ ਹੋਇਆ ਹੈਗਾ ਅੱਗੇ ਕਰਕੇ, ਨਹੀਂ ਸਟੀਅਰਿੰਗ ਇਹਦੇ ਉੱਪਰ ਹੀ ਹੁੰਦਾ ਉਹਦੇ, ਜਿਹੜਾ ਪਿਛਲੇ ਤੁਹਾਨੂੰ ਆਹ ਪਾਈਪ ਜਿਹਾ ਦੀਂਦਾ ਨਾ, ਇਹਦੇ ਉੱਪਰ ਹੀ ਸਟੀਅਰਿੰਗ ਹੁੰਦਾ ਇਹਦਾ। ਅਤੇ ਸਟੀਅਰਿੰਗ ਦੁਬਾਰੇ ਲਵਾਇਆ ਹੋਇਆ। ਇਹਦੇ ਗੇਅਰ ਸੀ ਜਿਹੜੇ ਬਾਈ ਅੱਗੇ ਪਿੱਛੇ ਖਿੱਚ ਕੇ ਲੱਗਦੇ ਸੀਗੇ, ਮਤਲਬ ਕਿ ਪਿੱਛੇ ਨੂੰ ਖਿੱਚ ਕੇ ਗੇਅਰ ਲੱਗਦੇ ਸੀ। ਅਤੇ ਜਿੰਨਾ ਹੀ ਇਹ ਅੱਗੇ ਨੂੰ ਤੁਰਦਾ ਸੀ ਚਾਰ ਗੇਅਰਾਂ 'ਚ, ਚਾਰ ਗੇਅਰਾਂ ਦੇ ਵਿੱਚ ਹੀ ਬੈਕ ਤੁਰਦਾ ਸੀਗਾ। ਉਹਨਾਂ ਸਮਿਆਂ 'ਚ ਇਹ ਸਹੂਲਤ ਆ ਗਈ ਸੀ ਇਹਨਾਂ ਦੇ ਵਿੱਚ। ਅਤੇ ਮੀਟਰ ਮੂਟਰ ਇਹਦੇ ਦੇਖ ਲਓ ਤੁਸੀਂ ਟੈਂਕੀ ਦੇ ਨੀਚੇ ਹੁੰਦੇ ਸੀ। ਅਤੇ ਉਹਨਾਂ ਸਮਿਆਂ 'ਚ ਸੈਲਫ ਸਟਾਰਟ ਸੀ। ਅੱਜ ਤੋਂ ਲਗਭਗ ਮੰਨ ਕੇ ਚੱਲੋ ਇਹ ਸੱਠ ਪੈਂਹਠ ਸਾਲ ਪੁਰਾਣਾ tractor ਆ। ਅਤੇ ਡੀਜ਼ਲ ਵੀ ਇਹਦੇ ਵਿੱਚ ਹੂਬਹੂ ਪਿਆ ਉਦੋਂ ਦਾ, ਉਹਨਾਂ ਪੁਰਾਣਾ ਡੀਜ਼ਲ ਪਿਆ ਇਹਦੇ ਵਿੱਚ, ਜਾਂ ਬਾਅਦ 'ਚ ਪਾਇਆ ਉਹ ਕੁਛ ਕਹਿ ਨਹੀਂ ਸਕਦੇ। ਅਤੇ ਡੀਜ਼ਲ ਦਾ ਰੰਗ ਲਾਲ ਜਿਹਾ ਹੋਇਆ ਪਿਆ ਸੀ, ਅਸੀਂ ਚੈੱਕ ਕਰਕੇ ਦੇਖਿਆ ਸੀ, ਅਤੇ ਜਿਵੇਂ ਆਪਾਂ ਕਹਿ ਦਈਏ ਪੁਰਾਣਾ ਜਿਹਾ ਹੋ ਗਿਆ ਸੀ। ਅਤੇ ਮਰਗਾਟ ਦੇਖ ਸਕਦੇ ਹੋ, ਚੱਕਿਆਂ ਦੀ ਹਾਲਤ ਬਹੁਤ ਹੈਵੀ ਨੇ। ਅਤੇ ਜਿਹੜਾ ਲਿਫਟ ਪੰਪ ਹੁਣ ਦੇ ਸਮਿਆਂ 'ਚ ਕਪੈਸਿਟੀ ਵਧਾਉਣ ਵਾਸਤੇ ਪਿੱਛੇ ਲੱਗਦਾ ਨਾ, ਉਹਨਾਂ ਸਮਿਆਂ 'ਚ ਪਿੱਛੇ ਸਿਲੰਡਰ ਲੱਗਿਆ ਹੁੰਦਾ ਸੀ ਵੀਰੇ, ਦੇਖ ਲਓ ਇਹਨਾਂ ਦੇ। ਅੱਜ ਦੀਆਂ ਕੰਪਨੀਆਂ ਇਹ ਆਉਂਦਾ, ਜਿਵੇਂ ਆਪਾਂ ਹੌਲੈਂਡ 'ਚ ਵੀ ਦੇਖਿਆ ਜਾਂ ਕਈ ਟਰੈਕਟਰਾਂ ਦੇ ਲੋਕ ਲਵਾ ਵੀ ਲੈਂਦੇ ਆ, ਅਤੇ ਉਹਨਾਂ ਸਮਿਆਂ ਦੇ ਵਿੱਚ ਇਹ ਚੀਜ਼ ਆ ਗਈ ਸੀਗੀ। ਅਤੇ ਪਿੱਛੇ ਪੀ ਟੀ ਓ ਵਾਲਾ ਗੇਅਰ ਇਹਦੇ ਇੱਕ ਪਿੱਛੇ ਵੀ ਲੱਗਿਆ ਹੋਇਆ।
ਡਿਸਟਰੀਬਿਊਟਰ ਵੀ ਉਹਨਾਂ ਸਮਿਆਂ 'ਚ ਹੁੰਦਾ ਸੀ ਸਾਈਡ 'ਤੇ, ਜਿੱਦਾਂ ਹੁਣ ਆਉਂਦਾ ਗਾ ਪ੍ਰੈਸ਼ਰ 'ਤੇ ਪਾਵਰ ਡਿਸਟਰੀਬਿਊਟਰ, ਉੱਦਾਂ ਦਾ ਉਹਨਾਂ ਸਮਿਆਂ ਦੇ ਵਿੱਚ ਸੀਗਾ। ਅਤੇ ਚੱਕਿਆਂ ਦੀਆਂ ਪਲੇਟਾਂ ਬਹੁਤ ਹੈਵੀ ਲੋਹਾ ਸੀ ਬਾਈ, ਹੱਦੋਂ ਜ਼ਿਆਦਾ ਹੈਵੀ ਸੀ ਸਾਰਾ ਕੁਛ। ਮਰਗਾਟ ਕਿਹੜੇ ਹਿਸਾਬ ਨਾਲ ਫਿੱਟ ਕਰੇ ਹੋਏ ਨੇ, ਮੋਟਾ ਮਤਲਬ ਕਿ ਕਹਿ ਸਕਦਾ ਸੈਂਚੇ ਦੇ ਵਿੱਚ ਬਣਾਇਆ ਹੋਇਆ, ਕੋਈ ਚਾਦਰ ਮੋੜ ਕੇ ਨਹੀਂ ਬਣਾਇਆ ਹੋਇਆ ਥੱਲੇ ਸਟੈਂਡ ਜਾਂ ਮਰਗਾਟਾਂ ਵਾਲਾ। ਅਤੇ ਆਹ ਡਿਸਟਰੀਬਿਊਟਰ ਸੀ ਸਾਈਡ 'ਤੇ ਇਹਨਾਂ ਦਾ ਲੱਗਿਆ ਹੋਇਆ। ਅਤੇ ਆਹ ਦੋਨੋਂ ਗੇਅਰ ਨੇ, ਰਿਵਰਸ ਵੀ ਉਹਨਾਂ ਚੱਲਦਾ ਸੀ ਅਤੇ ਫੋਰਵਰਡ ਵੀ ਉਨਾ ਹੀ ਚੱਲਦਾ ਸੀ ਉਹ ਸਮਿਆਂ ਦੇ ਵਿੱਚ। ਅਤੇ ਆਹ ਰੇਸ ਹੋ ਗਈ ਪੈਰ ਵਾਲੀ ਕਹਿ ਲਈਏ। ਅਤੇ ਕੁਛ ਕੁ ਸਮਾਨ ਇਹਦਾ ਗਾਇਬ ਹੈਗਾ ਅਤੇ ਸਟੀਅਰਿੰਗ ਵੀ ਇਹਦਾ ਦੁਬਾਰੇ ਲਾਇਆ ਹੋਇਆ ਹੈਗਾ। ਅਤੇ ਟੈਂਕੀ ਤੁਹਾਨੂੰ ਦੁਬਾਰੇ ਦਿਖਾਉਣੇ ਆ, ਡੀਜ਼ਲ ਵਿੱਚ ਦਿਖਦਾ ਹੋਊ ਵੀਡੀਓ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਅੱਜ ਵੀ ਇਹ ਕਿਸੇ ਨੂੰ ਆਵਾਜ਼ਾਂ ਮਾਰਦਾ tractor ਲਈ ਕੋਈ ਤਿਆਰ ਕਰਾਵੇ ਮੈਨੂੰ। ਕੰਡੀਸ਼ਨ ਹੱਦ ਤੋਂ ਜ਼ਿਆਦਾ ਸਾਫ਼ ਪਈ ਹੈ ਵੀਰੇ ਇਹਦੀ, ਪੇਂਟ ਵੀ ਹਜੇ ਪਿਆ, ਧੋ ਧੂ ਕੇ ਵੀ ਬਹੁਤ ਸਾਫ਼ ਹੋ ਜੂ ਲਗਭਗ। ਪੇਂਟ ਜੇ ਨਾ ਵੀ ਕਰਾਵੇ ਬੰਦਾ ਤਾਂ ਵੀ ਬਹੁਤ ਸੋਹਣਾ ਲੱਗਣਾ ਇਹਨੇ। ਅਤੇ ਇਕੱਲਾ ਰੇਡੀਏਟਰ ਦਾ ਕੰਮ ਜ਼ਰੂਰ ਹੋਊਗਾ। ਸਟਾਰਟਿੰਗ ਹਾਲਤ ਦੇ ਵਿੱਚ tractor ਖੜ੍ਹਾ ਵੀਰੇ। ਅਤੇ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਏਰੀਏ 'ਚ ਕਿੱਥੇ ਕਿੱਥੇ ਖੜ੍ਹਾ tractor ਇਹ। ਇਹ ਬਰਨਾਲੇ ਏਰੀਏ 'ਚ ਖੜ੍ਹਾ ਵੀਰੇ tractor, ਸਟੈਂਡਰਡ ਏਜੰਸੀ ਦੇ ਬਿਲਕੁਲ ਗੇਟ ਦੇ ਵਿੱਚ ਹੈ। ਬਰਨਾਲੇ ਹੰਡਿਆਏ ਚੌਂਕ ਆ ਜਿਹੜਾ ਮੇਨ ਪੁਲ ਹੈਗਾ, ਬਰਨਾਲੇ ਤੋਂ ਬਠਿੰਡਾ ਰੋਡ ਆ ਜਿਹੜਾ, ਉੱਥੇ ਹੰਡਿਆਇਆ ਪੈਂਦਾ ਰਾਹ 'ਚ, ਉੱਥੇ ਆ ਸਿਸਟਮ ਇਹ। ਮਗਲੈਲ ਦਿਖਾ ਦਿੰਦੇ ਤੁਹਾਨੂੰ ਇੰਜਣ ਦੇ ਵਿੱਚ, ਇਹ ਵੀ ਪਿਆ ਪਰ ਗਾੜਾ ਜਿਹਾ ਹੋਇਆ ਪਿਆ ਥੋੜ੍ਹਾ ਜਿਹਾ, ਕਾਲਾ ਜਿਹਾ। ਅਤੇ ਇੰਜਣ ਦੀ ਕੰਡੀਸ਼ਨ ਦੱਸਦੀ ਹੈ tractor ਚਾਲੂ ਹਾਲਤ ਦੇ ਵਿੱਚ ਆ, ਥੋੜ੍ਹੇ ਨਾਲ ਹੀ ਸਟਾਰਟ ਹੋ ਜੂ ਇਹ, ਥੋੜ੍ਹੀ ਮਿਹਨਤ ਨਾਲ ਹੀ। ਅਤੇ ਮਿਲਦੇ ਆ ਵੀਰੇ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵਾਰ-ਵਾਰ ਇਹੀ ਕਹਿੰਦੇ ਆ, ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਵੀਰੇ ਸਾਰਿਆਂ ਦਾ।